ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ Canada ਦੇ ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਅੱਜ ਪੀਐਮ ਦੇ ਅਹੁਦੇ ਤੇ ਆਪਾਂ ਸਹੁੰ ਚੁੱਕਣਗੇ ਅੱਜ, ਤੇ ਬਹੁਤ ਸਾਰੀਆਂ ਉਮੀਦਾਂ ਪੇਰੈਂਟਸ ਨੂੰ ਵੀ ਹੈਗੀਆਂ ਜਿਨ੍ਹਾਂ ਦੇ ਬੱਚੇ ਉੱਥੇ ਆ, ਕਿਉਂਕਿ Canada 'ਚ ਨਾ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਪਤਾ ਕੀ ਆ? Canada PR ਬਣਿਆ ਹੋਇਆ। ਤੇ ਇੱਕ ਵਾਰੀ ਮੈਂ ਤਾਂ ਕਹੂੰਗਾ ਜੋ ਐਸੇ ਮੈਂ ਕਹੂੰਗਾ ਸੋਸ਼ਲ ਮੀਡੀਆ ਤੇ ਵਲੌਗਿੰਗ ਕਰ ਕਰਕੇ ਮੈਂ ਤਾਂ ਕਹੂੰਗਾ ਜੋ Canada ਦਾ ਤਾਂ ਮੈਂ ਤਾਂ ਕਹੂੰਗਾ ਭੱਠਾ ਬਿਠਾਇਆ ਹੀ ਆ। ਸਭ ਤੋਂ ਵੱਡੀ ਚੀਜ਼ ਜਿਹੜੀ ਹੈਗੀ ਨਾ ਨੈਗੇਟਿਵਿਟੀ ਆ, ਜਿਹੜੇ ਇੱਥੇ ਮਾਪੇ ਬੈਠੇ ਆ, ਜਿਹੜੇ ਸਾਰੀ ਸਾਰੀ ਉਮਰ ਦੀ ਕਮਾਈ ਲਾ ਕੇ ਬੈਠੇ ਆ ਨਾ, ਆਪਣੇ ਬੱਚੇ ਭੇਜੇ ਸੀ, ਉਹਨਾਂ ਦੇ ਮਨਾਂ ਦੇ ਵਿੱਚ ਵੀ ਨਾ ਰੋਜ਼ ਡਰ ਆ, ਸਵੇਰੇ ਉੱਠਦੇ ਤੇ ਡਰ ਹੀ ਹੁੰਦਾ ਕਿ ਯਾਰ ਕੋਈ ਨਵੀਂ ਨਿਊਜ਼ ਨਾ ਆ ਜਾਏ, ਨਵੀਂ ਵੀਡੀਓ ਨਾ ਆ ਜਾਏ। ਤੇ ਅੱਜ ਮੈਂ ਪਹਿਲਾਂ ਹੀ ਕਹੂੰਗਾ ਕਿ ਸਾਰਿਆਂ ਨੂੰ ਪੋਜ਼ਿਟਿਵਿਟੀ ਹਮੇਸ਼ਾ ਰੱਖੋ। ਤੇ ਅੱਜ ਜਿਹੜੀਆਂ ਮੈਂ ਤੁਹਾਡੇ ਨਾਲ ਅੱਜ ਸਹੁੰ ਚੁੱਕਣ ਤੋਂ ਪਹਿਲਾਂ ਜਿਹੜੀਆਂ ਪਿਛਲੇ ਥੋੜੇ ਦਿਨਾਂ ਦੇ ਵਿੱਚ ਜਿਹੜੀਆਂ ਉਹਨੇ ਅਨਾਉਂਸਮੈਂਟ ਕੀਤੀਆਂ ਨਾ, ਉਹਨਾਂ ਦੇ ਇਮੀਗ੍ਰੇਸ਼ਨ ਮਿਨਿਸਟਰਸ ਨੇ, ਮਾਰਕ ਮਿਲਰ ਨੇ ਕੀਤੀਆਂ, ਸੋ ਤੁਸੀਂ ਦੇਖੋਗੇ ਤੁਹਾਡੇ ਵੀ ਅੱਜ ਰੋਂਗਟੇ ਖੜੇ। ਸੱਚ ਕੁਝ ਹੋਰ ਹੀ ਹੁੰਦਾ। ਸੋ ਡਰਾਉਣਾ ਜਿੰਨਾ ਮਰਜ਼ੀ ਡਰਾ ਲਓ, ਜਿੰਨਾ ਮਰਜ਼ੀ ਡਰੀ ਜਾਓ, ਆਪਣੇ ਤੇ ਹੁੰਦਾ, ਪਰ ਸੱਚ ਤੇ ਜੇ ਮੈਂ ਤਾਂ ਕਹੂੰਗਾ ਕਿ ਸੱਚ ਤੇ ਆਪਣੇ ਕਰਮ ਜੇ ਇਮਾਨਦਾਰੀ ਨਾਲ ਕਰਦੇ ਰਹੀ ਤਾਂ ਸਿਰੇ ਜ਼ਰੂਰ ਪਹੁੰਚੋਗੇ। ਤੇ ਅੱਜ ਮੈਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਨੀ ਹੈ ਨਾ, ਕੋ ਹਮੇਸ਼ਾ ਅਸੀਂ ਤੁਹਾਡੇ ਨਾਲ ਉਹ ਵਾਲੀ ਅਪਡੇਟ ਦੇਈਦਾ ਜੋ ਪੂਰੀ ਅਥੈਂਟੀਕੇਟ ਹੋਵੇ। ਜਦ ਤੱਕ ਆਪ ਮੈਂ ਤਾਂ ਕਹੂੰਗਾ ਐਮਬੈਸੀ ਦੀ ਆਫੀਸ਼ੀਅਲ ਸਾਈਟ ਤੇ ਕੁਝ ਆ ਨਾ ਜਾਵੇ ਨਾ, ਡਰਿਆ ਨਾ ਕਰੋ, ਚਾਹੇ ਉਹ ਨੈਗੇਟਿਵ ਹੀ ਕਿਉਂ ਨਾ ਹੋਵੇ। ਕਿਉਂਕਿ ਇਸ ਵੇਲੇ ਮੈਂ ਤਾਂ ਕਹੂੰਗਾ Canada ਮਾੜਾ ਜਿਹਾ ਥੋੜਾ ਡਾਵਾਂਡੋਲ ਜਿਹਾ ਕੀ ਹੋਇਆ ਤੇ Canada ਨੇ ਥੋੜੀ ਜਿਹੀ ਸਖਤੀ ਕੀ ਦਿਖਾਈ, ਉਹ Canada ਹੀ ਬੰਦ ਕਰਤਾ ਯਾਰ ਸਾਰਿਆਂ ਨੇ। ਜੋ ਮੈਂ ਤਾਂ ਕਹੂੰਗਾ ਇੰਨੇ ਹਜ਼ਾਰਾਂ ਲੱਖਾਂ ਬੱਚਾ ਇੱਥੋਂ Canada ਬੱਚਿਆਂ ਨੇ, ਏਜੰਟਾਂ ਨੇ ਭੇਜਿਆ ਇੱਥੇ, ਮੈਂ ਤਾਂ ਕਹੂੰਗਾ ਸੋ Canada ਦੇ ਉੱਪਰੋਂ ਮੰਦਾ ਹੀ ਬੋਲਣ ਲੱਗ ਪਿਆ ਕਿ ਯਾਰ ਹੁਣ ਯੂਕੇ ਆ ਜਾਓ, Australia ਆ ਜਾਓ। ਬਟ ਸਭ ਨੂੰ ਪਤਾ ਕਿ ਪਿਨੈਕਲ ਅਸੀਂ ਇਸ ਵੇਲੇ ਆਪਣਾ ਤਾਂ ਪੂਰੇ ਦਰਵਾਜ਼ੇ ਖੋਲ੍ਹੇ ਹੋਏ ਸੀ ਮਾਪਿਆਂ ਵਾਸਤੇ, ਟੈਲੀਫੋਨ ਕਾਲਸ ਵੀ ਕਾਲਸ ਵੀ ਖੋਲ੍ਹੀਆਂ ਸੀਗੀਆਂ ਕਿ ਯਾਰ ਡਟੇ ਰਹੋ, ਕੋਈ ਨਹੀਂ, ਜੇ ਤੁਹਾਡੇ ਬੱਚੇ ਉੱਥੇ ਆ, ਜੇ ਕੋਈ ਸਹੀ ਸਲਾਹ ਉਹਨਾਂ ਨੂੰ ਸਿਰੇ ਲੈ ਕੇ ਜਾਂਦੀ ਆ ਨਾ, ਤੇ ਬਿਲਕੁਲ ਅਸੀਂ ਆਪਣੇ ਆਪ ਪਰਮਾਤਮਾ ਦੇ ਥੈਂਕਫੁਲ ਹੋਵਾਂਗੇ। ਤੇ ਅੱਜ ਦਾ ਜਿਹੜਾ ਅਪਡੇਟ ਆ ਨਾ, ਮੈਂ ਟੀਮ ਨੂੰ ਕਹੂੰਗਾ ਸਕਰੀਨ ਸਾਂਝੀ ਜ਼ਰੂਰ ਕਰਨ, ਕਿਉਂਕਿ ਨਾ ਤੁਹਾਡੇ ਵੀ ਅੱਜ ਮਤਲਬ ਕਿ ਐਨ ਅੰਦਰੋਂ ਇੱਕ ਵਾਰੀ ਖੁਸ਼ੀ ਦੀ ਵਾਈਬਸ ਆਈ ਨਹੀਂ। ਇੱਕ ਪਾਸੇ ਨਾ ਨਿਊਜ਼ ਆਉਂਦੀਆਂ ਕਿ Canada ਨੇ ਹੁਣ ਬੰਦੇ ਵਾਪਸ ਕੱਢ ਦੇਣੇ ਆ, Canada ਨੇ ਹੁਣ ਆਹ ਕਰ ਦੇਣਾ। ਯਾਰ ਜਦੋਂ ਤੁਸੀਂ ਇਹ ਅਪਡੇਟ ਦੇਖ ਲਓਗੇ, ਦੇਖੋਗੇ ਐਮਬੈਸੀ ਦੀ ਆਪਣੀ ਆਫੀਸ਼ੀਅਲ ਅਪਡੇਟ ਜਿਹੜੀ ਸਾਈਟ ਤੇ ਆ। ਸੋ ਉਹਨਾਂ ਨੇ ਕਹਿਤਾ ਕਿ ਸਾਨੂੰ ਕੰਸਟਰਕਸ਼ਨ ਸਪੀਡ ਨੂੰ ਵਧਾਉਣ ਨੂੰ ਸਾਨੂੰ ਸਕਿਲਡ ਵਰਕਰ ਜਿਹੜੇ ਕੀ ਚਾਹੀਦੇ ਹੈਗੇ। ਜਿਹੜਾ ਦੋ ਅਪਡੇਟ ਇਹਦੇ ਨਾਲ ਰਿਲੇਟਡ ਆ, ਸੋ ਮੈਂ ਤਾਂ ਕਹੂੰਗਾ ਇਹ ਤੋਂ ਸਿੱਖਣਾ ਵੀ ਆ ਤੇ ਇਹਦੇ ਤੋਂ ਅੱਗੇ ਤੇ ਰਾਹ ਤੇ ਚੱਲਣਾ ਵੀ ਆ। ਤੇ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਕੀ ਆ ਆਪਣੀ ਜਿਹੜੀ ਕਿ ਹਾਊਸਿੰਗ ਦੀ ਜਿਹੜੀ ਕਿ ਅਕਮੋਡੇਸ਼ਨ ਨੂੰ ਹੋਰ ਵਧਾਉਣ ਵਾਸਤੇ ਸਾਨੂੰ ਸਕਿਲਡ ਵਰਕਰ ਚਾਹੀਦੇ ਆ, ਜਿਨ੍ਹਾਂ ਵਾਸਤੇ ਕਿ ਅਸੀਂ ਆਉਣ ਵਾਲੇ ਦਿਨਾਂ ਵਿੱਚ ਪਾਥਵੇ ਪ੍ਰੋਗਰਾਮ ਤਿਆਰ ਕਰਾਂਗੇ। ਸੋ ਇਹਦੇ ਵਿੱਚ ਤਾਂ ਸਭ ਨੂੰ ਕਹਿਣਾ ਯਾਰ ਨਾਰਮਲ ਗੱਲ ਇਹ ਕੀ ਗੱਲ, ਅਨਾਉਂਸਮੈਂਟ ਹੁੰਦੀ ਨੇ, ਪਰ ਖੁਸ਼ੀ ਦੀ ਗੱਲ ਪਤਾ ਕੀ ਆ? ਇੱਕ ਪਾਸੇ ਕਿਹਾ ਜਾ ਰਿਹਾ ਕਿ ਅਸੀਂ ਇਲੀਗਲ ਬੰਦਿਆਂ ਨੂੰ ਕੱਢਾਂਗੇ, ਅਸੀਂ ਬੰਦਿਆਂ ਨੂੰ ਬਾਹਰ ਕੱਢਾਂਗੇ, ਅਸੀਂ ਇੰਨੇ ਡਿਪੋਰਟ ਕਰਾਂਗੇ। ਯਾਰ ਪਤਾ ਨਹੀਂ ਅਗਲੇ ਤਾਂ ਭਾਵੇਂ ਅਨਾਉਂਸਮੈਂਟ ਕਰ ਦਿੰਦੇ, ਇੰਨਾ ਵਧਾ ਚੜਾ ਕੇ ਗੱਲ ਕਰ ਦਿੰਦੇ। ਸੋ ਇਸ ਤੇ ਤੁਸੀਂ ਆਪ ਦੇਖੋ ਮੋਟਾ ਮੋਟਾ ਲਿਖਿਆ, ਜੇ ਮੈਂ ਟੀਮ ਨੂੰ ਕਹੂੰਗਾ ਜੇ ਹਾਈਲਾਈਟ ਹੁੰਦਾ ਜ਼ਰੂਰ ਹਾਈਲਾਈਟ ਕਰਕੇ ਦੇਖਣ ਕਿ ਹਰ ਮਾਪੇ ਘਰ ਬੈਠਾ ਦੇਖੇ ਕਿ ਸੱਚ ਕਿੱਡਾ ਵੱਡਾ ਵਾ। ਉਹਨਾਂ ਨੇ ਕਿਹਾ ਕਿ ਜਿਹੜੇ ਇਲੀਗਲ ਆ, ਅਨਡਾਕੂਮੈਂਟ, ਜਿਹਨਾਂ ਕੋਲ ਅਨਡਾਕੂਮੈਂਟ ਜਿਹੜੇ ਕਿ ਉੱਥੇ ਮਾਈਗ੍ਰੈਂਟਸ ਕੰਮ ਕਰ ਰਹੇ ਆ, ਪਰ ਹਾਂ ਉਹਨਾਂ ਕੋਲ ਕਾਰਾਗਰੀ ਹੈਗੀ ਆ, ਠੀਕ ਆ, ਉਹਨਾਂ ਵਾਸਤੇ ਵੀ ਅਸੀਂ ਪਾਥਵੇ ਪ੍ਰੋਗਰਾਮ ਕਰਾਂਗੇ। ਲਗਭਗ ਛੇ ਹਜ਼ਾਰ ਬੰਦੇ ਦਾ ਜਿਹੜਾ ਕਿਹਾ ਤੇ ਦੋ ਸਾਲ ਦਾ ਜਿਹੜਾ ਕੀ ਆ ਪਲਾਨ ਹੈਗਾ, ਛੇ ਹਜ਼ਾਰ ਬੰਦਾ ਸਾਲ ਦਾ ਜਿਹੜਾ ਹਜੇ ਕਹਿ ਰਿਹਾ, ਇਹ ਤੇ ਆਉਣ ਵਾਲੇ ਦਿਨਾਂ 'ਚ ਕਲੈਰਿਟੀ ਹੋਊਗੀ। ਸੋ ਮੈਂ ਇਹ ਚੋਂ ਪੋਜ਼ਿਟਿਵ ਪਤਾ ਕੀ ਕਰ ਰਿਹਾ, ਇੱਕ ਪਾਸੇ ਨਿਊਜ਼ ਆ ਰਹੀਆਂ ਕਿ ਮੈਂ ਜੀ ਹੁਣ ਇਹ ਵੀ ਟਰੰਪ ਵਾਂਗੂ ਇਹਨਾਂ ਨੇ ਫਟਾਫਟ ਡਿਪੋਰਟ ਕਰ ਦੇਣੇ ਆ ਕਿ ਉਹਦੇ ਵੋਟਾਂ ਲੈਣ ਨੂੰ।
ਯਾਰ, ਉਹ ਅਗਲੇ ਅਨਡਾਕੂਮੈਂਟਡ ਬੰਦੇ ਆ, ਪਰ ਅਗਲੇ ਅਨਡਾਕੂਮੈਂਟ ਜਿਹਨਾਂ ਕੋਲ ਪੇਪਰ ਨਹੀਂ, ਉਹਨਾਂ ਨੂੰ ਪੱਕੇ ਕਰਨ ਦੀ ਵੀ ਤਿਆਰੀਆਂ 'ਚ ਆ। ਸੋ ਇਹ ਚੀਜ਼ਾਂ ਤੁਸੀਂ ਆਪ ਲਰਨਿੰਗ ਲਓ ਨਾ ਯਾਰ, ਤੁਸੀਂ ਕਿਉਂ ਇਹ ਚੀਜ਼ਾਂ ਤੋਂ ਮਤਲਬ ਕਿ ਅਸੀਂ ਆਪਾਂ ਨੈਗੇਟਿਵਿਟੀ ਆਪਾਂ ਜਾਂ ਸਪਰੈਡ ਕਰਦੇ ਆ। ਦੂਜਾ ਅਪਡੇਟ ਤੇ ਜਿਹੜਾ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਆ, ਤੇ ਉਹਨਾਂ ਨੇ ਵਾਸਤੇ ਸਾਫ਼ ਤੌਰ ਤੇ ਕਿਹਾ ਕਿ ਜਿਹੜੇ ਕੁਆਲੀਫਾਈਡ ਟੈਂਪਰੇਰੀ ਵਰਕਰ ਜਿਹੜੇ ਹੈਗੇ ਆ, ਕੁਆਲੀਫਾਈਡ ਟੈਂਪਰੇਰੀ ਵਰਕਰ ਮੈਂ ਇੱਥੇ ਡਿਫਾਈਨ ਵੀ ਕਰਦਾ ਕੀ ਹੈਗੇ ਆ, ਕਿ ਜਿਹੜੇ ਬੰਦੇ ਜਾਂ ਬੱਚੇ ਉੱਥੇ Work Permit ਤੇ ਕੰਮ ਕਰ ਰਹੇ, ਜਿਹਨਾਂ ਕੋਲ Work ਐਕਸਪੀਰੀਅੰਸ ਪਿਛਲਾ ਬੋਲਦਾ, ਪਰ ਉਹਨਾਂ ਨੂੰ PR ਵਾਸਤੇ ਕੋਈ ਰਾਹ ਨਹੀਂ ਲੱਭ ਰਿਹਾ ਸੀਗਾ। ਕਿਉਂਕਿ ਨਾ ਅੱਗੇ ਪੁਰਾਣੇ Rules ਦੇ ਵਾਨਾ ਕਿ ਜੇ ਤੁਸੀਂ ਮਤਲਬ ਕਿ ਆਊਟਸਾਈਡਰ ਆ, ਮਤਲਬ ਕਿ Canada ਦੇ ਤੁਸੀਂ ਵਸਨੀਕ ਨਹੀਂ ਹੈਗੇ, ਤੇ ਤੁਹਾਨੂੰ ਜੇ ਉੱਥੇ ਕੋਰਸ ਕਰਨ ਨੂੰ, ਲਾਇਸੈਂਸ ਲੈਣ ਨੂੰ, ਲਾਇਸੈਂਸ ਪਤਾ ਕਿਹੜਾ ਕਹਿ ਰਿਹਾ, ਕਿਉਂਕਿ ਨਾ Canada 'ਚ ਕੋਈ ਛੋਟੇ ਤੋਂ ਛੋਟਾ ਕੰਮ ਵੀ ਕਰਨਾ ਹੋਵੇ ਨਾ, ਉਹਦੇ ਵਾਸਤੇ ਲਾਇਸੈਂਸ ਲੈਣਾ ਪੈਂਦਾ। ਜਿੱਦਾਂ ਕੋਈ ਪਲੰਬਿੰਗ ਦਾ ਲਾ ਲਓ, ਕੰਸਟਰਕਸ਼ਨ ਦਾ ਲਾ ਲਓ ਤੁਸੀਂ ਫੀਲਡ, ਜਿੱਦਾਂ ਮੈਂ ਕਿ ਇਮੀਗ੍ਰੇਸ਼ਨ ਦੇ ਯਾਰ ਗੱਲ ਕਰ ਲੈਂਦਾ ਤੁਹਾਨੂੰ, ਇਮੀਗ੍ਰੇਸ਼ਨ ਦਾ ਆਰਸੀਆਈਸੀ ਹੈ ਨਾ, ਬੜਾ ਇੱਕ ਵੱਡਾ ਇਹਨੂੰ ਮਾਰਕੀਟਿੰਗ ਕਹਿੰਦੇ ਯਾਰ, ਉਹ Canada ਦਾ ਅਸੂਲ ਆ, ਉੱਥੇ ਕੰਮ ਕਰਨਾ ਤੇ ਇੰਟਰਨਲੀ ਉਹਨਾਂ ਕੋਲ ਲਾਇਸੈਂਸ ਲੈਣਾ ਪੈਣਾ। ਜਿੱਦਾਂ ਕਿ ਇੰਡੀਆ 'ਚ ਅਸੀਂ ਕੰਮ ਕਰਦੇ, ਸਾਨੂੰ ਇੱਥੇ ਦੀ ਪੰਜਾਬ ਗਵਰਨਮੈਂਟ ਤੋਂ ਜਾਂ ਚੰਡੀਗੜ੍ਹ ਕਰਦੇ, ਉੱਥੇ ਦੀ ਚੰਡੀਗੜ੍ਹ ਦੀ ਐਸੋਸੀਏਸ਼ਨ, ਮਤਲਬ ਕਿ ਉੱਥੇ ਗਵਰਨਮੈਂਟ ਤੋਂ, ਤੇ ਸਾਨੂੰ ਉੱਥੋਂ ਲਾਇਸੈਂਸ ਲੈਣਾ ਪੈਂਦਾ। ਸੋ ਉਹ ਤਾਂ ਕਰਕੇ ਆ, ਨਾ ਕਿ ਉਹ ਕਿਹਦਾ ਹੋਰ ਇਹਦਾ ਕੋਈ ਰੋਲ ਹੈਗਾ। ਪਰ ਅੱਜ ਮੈਂ ਪਹਿਲਾਂ ਮੁੱਦੇ ਤੇ ਇੱਥੇ ਆ ਜਾਵਾਂ। ਸੋ ਹੁਣ ਉਹਨਾਂ ਨੇ ਕੀ ਕਿਹਾ ਕਿ ਜੇ ਤੁਸੀਂ ਉੱਥੇ ਕੁਆਲੀਫਾਈਡ ਟੈਂਪਰੇਰੀ ਵਰਕਰ ਜਿਹੜੇ ਹੈਗੇ ਆ, ਤਾਂ ਤੁਸੀਂ ਉੱਥੇ ਬਿਨਾਂ Study Permit ਤੋਂ ਜਿਹੜੇ ਕੋਰਸਸ ਹੁੰਦੇ ਆ ਲਾਇਸੈਂਸ ਲੈਣ ਵਾਸਤੇ, ਜਿਹਨਾਂ ਸਭ ਨੂੰ ਪਤਾ ਜਿਹੜੇ ਕਮਾਈ ਵੀ ਮੋਟੀ ਹੁੰਦੀ ਤੇ PR ਦੇ ਪਾਥਵੇ ਵੀ ਸਿੱਧੇ ਖੁੱਲਣਗੇ, ਸੋ ਉੱਥੇ ਤੁਸੀਂ ਜਿਹੜੇ ਕੀ ਆ ਜ਼ਰੂਰ ਲੈ ਸਕਦੇ। ਤੇ ਅੱਜ ਮੈਂ ਦੱਸ ਦਵਾਂ ਯਾਰ, ਉਹਨਾਂ ਨੇ ਤਾਂ ਹਰ ਤਰ੍ਹਾਂ ਦੀ ਜਿਹੜੀ ਕੰਸਟਰਕਸ਼ਨ ਦੇ ਵਿੱਚ ਉਹਨਾਂ ਨੇ ਨਾ ਕੈਟਾਗਰੀਜ਼ ਵੀ ਜਿਹੜੀਆਂ ਕਿ ਖੋਲੀਆਂ ਕਿ ਕਿਹੜੀ ਕਿਹੜੀ ਕੈਟਾਗਰੀ ਦੇ ਸਾਨੂੰ ਬੰਦੇ ਚਾਹੀਦੇ ਆ। ਬੇਸਿਕ ਸਕਿੱਲਸ ਮੈਂ ਤਾਂ ਕਹੂੰਗਾ, ਜਿਹੜੇ ਡੈਕੋਰੇਟਰਸ, ਮੈਂ ਤਾਂ ਕਹੂੰਗਾ ਪੇਂਟਰਸ ਵੀ ਹੁੰਦੇ ਨਾ, ਘਰਾਂ ਨੂੰ ਪੇਂਟ ਕਰਦੇ, ਉਹ ਵੀ ਉਹਨਾਂ ਨੇ ਉਸ ਸਕਿੱਲ ਦੇ ਵਿੱਚ ਰੱਖਿਆ। ਸੋ ਆਪਣੇ ਬੱਚਿਆਂ ਨੂੰ ਕਹੋ ਕਿ ਜ਼ਰੂਰ ਥੋੜਾ ਜਿਹਾ ਮੋਟੀਵੇਟ ਰਹਿ ਕੇ ਜ਼ਰੂਰ ਇਸ ਰਾਹ ਤੇ ਤੁਰੀਏ। ਹਾਂ, ਜੇ ਨਵਾਂ ਬੱਚਾ ਜਿਹਦੇ ਕੋਲ Work ਐਕਸਪੀਰੀਅੰਸ ਨਹੀਂ ਆ, ਉਹਨੂੰ ਤਾਂ Study Permit ਚਾਹੀਦਾ ਹੀ ਹੋਊਗਾ, ਬਟ ਹਾਂ ਇਸ ਵਾਸਤੇ ਪਰ ਤੁਹਾਨੂੰ ਪਤਾ ਕਿ ਇਹ ਜਿਹੜਾ ਰਾਹ ਹੈਗਾ ਨਾ, Canada ਨੇ ਬਹੁਤ ਵੱਡੇ ਲੈਵਲ ਤੇ ਦਰਵਾਜ਼ੇ ਖੋਲੇਗਾ। ਤੇ ਇੱਕ ਚੀਜ਼ ਤਾਂ Canada ਨੇ ਸਾਫ਼ ਕਰਤੀ ਆ ਕਿ ਜੇਕਰ ਤੁਹਾਡਾ ਬੱਚਾ, ਜੇ ਤੁਹਾਨੂੰ ਇਸ ਲਈ ਟੈਨਸ਼ਨ ਆ ਨਾ, ਹਾਏ ਪਤਾ ਨਹੀਂ ਉਹ ਕੰਮ ਤਾਂ ਸਾਰੇ ਬੱਚੇ ਕਰ ਹੀ ਰਹੇ, ਪਰ ਉਹਨਾਂ ਕੋਲ ਕੰਮ ਆਪਾਂ ਹੁਣ ਸਿਆਣਪ ਨਾਲ ਕਰਨਾ, ਜੋ Canada ਨੂੰ ਚਾਹੀਦਾ ਉਹਦੇ ਵਿੱਚ ਕਰਨਾ। ਹੁਣ ਆਪਾਂ ਸਕਿੱਲ ਸਿੱਖਣਾ। ਮੈਂ ਤਾਂ ਕਹੂੰਗਾ ਜਦੋਂ ਕੰਮ ਸਿੱਖਣਾ ਹੋਵੇ ਨਾ, ਮੈਂ ਅੱਗੇ ਵੀ ਬੱਚਿਆਂ ਨੂੰ ਕਹਿੰਦਾ ਹੁੰਦਾ ਯਾਰ ਫ੍ਰੀ ਵੀ ਕੰਮ ਕਰਨਾ ਪਵੇ ਨਾ ਕਰ ਲਓ, ਕੋਈ ਫਰਕ ਨਹੀਂ ਪੈਂਦਾ ਹੈਗਾ, ਘੱਟ ਵੇਜ ਤੇ ਵੀ ਕਰਨਾ ਪਊਗਾ ਨਾ ਕਰ ਲਓ, ਪਰ ਆਪਣਾ ਨਸ਼ਾ ਲਾਓ। ਤੇ ਉਹ ਇਹ Canada ਦਾ ਨਸ਼ਾ ਹੀ ਲੱਗਾ, ਮੈਂ ਤਾਂ ਕਹੂੰਗਾ ਉਹ ਬੰਦਿਆਂ ਨੇ ਲਾਇਆ ਜਿਹੜੇ ਕਿ ਅਨਡਾਕੂਮੈਂਟੇਟਡ ਬੰਦੇ, ਜਿਨ੍ਹਾਂ ਕੋਲ ਪੇਪਰ ਨਹੀਂ ਹੈਗੇ ਬਟ ਉਹਨਾਂ ਕੋਲ ਸਕਿੱਲ ਹੈਗਾ, Canada 'ਚ ਕੰਮ ਕਰ ਰਹੇ ਆ। Canada ਪਤਾ ਕੀ ਕਹਿ ਰਿਹਾ ਹੁਣ? ਅਸੀਂ ਉਹਨਾਂ ਵਾਸਤੇ ਆਪਣੇ ਕਾਨੂੰਨ ਬਦਲਾਂਗੇ। ਸੋ ਦੇਖੋ ਨਾ, ਇਹਨੂੰ ਕਹਿੰਦੇ ਆ ਨਸ਼ਾ ਲਾਉਣਾ। ਮੈਂ ਤਾਂ ਅੱਗੇ ਵੀ ਕਹਿੰਦਾ ਹੁੰਦਾ, ਬੱਚਿਆਂ ਨੂੰ ਕਹਿੰਦਾ ਹੁੰਦਾ ਯਾਰ ਜੇ ਕੰਮ ਨਹੀਂ ਮਿਲਦਾ ਨਾ ਤੇ ਕੰਮ ਭਾਵੇਂ ਇੱਕ ਵਾਰੀ ਵੜ ਜਾਓ, ਭਾਵੇਂ ਘੱਟ ਦੇ ਵੜ ਜਾਓ, ਐਦਾਂ ਦਾ ਕੰਮ ਕਰੋ ਜਿਸ ਦਿਨ ਤੁਹਾਨੂੰ ਬੁਖਾਰ ਹੋਵੇ ਨਾ, ਤੁਹਾਨੂੰ ਬੁਖਾਰ ਨਾ ਚੜੇ, ਤੁਹਾਡੇ ਮਾਲਕ ਨੂੰ ਬੁਖਾਰ ਚੜੇ। ਜਿੱਦਾਂ ਅੱਜ Canada ਨੂੰ ਬੁਖਾਰ ਚੜਿਆ ਹੋਇਆ ਵਾ ਕਿ ਉਹਨਾਂ ਦੇ ਸਕਿਲਡ ਬੰਦਿਆਂ ਨੂੰ ਲੱਗ ਰਿਹਾ ਕਿ ਯਾਰ ਉਹਨਾਂ ਦੀ ਉਹ ਜਿਹੜਾ ਕੋਟਾ ਪੂਰਾ ਨਹੀਂ ਹੋ ਰਿਹਾ, ਤੇ ਜਿਹੜੇ ਸਕਿਲਡ ਬੰਦੇ ਜੇ ਉਹਨਾਂ ਕੋਲ ਪੇਪਰ ਨਹੀਂ ਹੈਗੇ ਤੇ ਉਹਨਾਂ ਨੂੰ ਵੀ ਪੱਕੇ ਕਰਨ ਤੇ ਜਿਹੜਾ ਕਿ ਆਪਣਾ ਕਾਨੂੰਨ ਬਦਲਣ ਤੇ ਆ ਗਏ, ਤੇ ਐਦਾਂ ਕਿੱਦਾਂ ਨਹੀਂ ਤੁਸੀਂ ਸੈਟਲ ਹੋ ਸਕੋਗੇ। ਸੋ ਇੱਕੋ ਚੀਜ਼ ਮੈਂ ਤਾਂ ਕਹੂੰਗਾ, ਇਮਾਨਦਾਰੀ ਨਾਲ ਆਪਣਾ ਕਰਮ ਕਰਦੇ ਰਹਿਣਾ, ਠੀਕ ਆ। ਜੇ ਤਾਂ ਜੁਗਾੜ ਲੱਭਣੇ ਆ, ਜੇ ਤਾਂ ਸ਼ਾਰਟਕਟ ਲੱਭਣੇ ਆ, ਪਿਨੈਕਲ ਦੇ ਚੈਨਲ ਤੇ ਲੱਭਣੇ ਨਹੀਂ, ਨਾ ਹੀ Canada ਨੇ ਦੇਣੇ ਆ ਤੁਹਾਨੂੰ, ਠੀਕ ਆ ਨਾ। ਉਹ ਜ਼ਮਾਨਾ ਚਲਾ ਗਿਆ, ਹੁਣ Canada ਨੇ ਅੱਖਾਂ ਖੋਲ ਚੁੱਕਾ ਹੋਇਆ। Canada ਕਹਿੰਦਾ ਯਾਰ ਮਿਹਨਤ ਕਰੋ ਮੇਰੀ ਕੰਟਰੀ 'ਚ ਆ ਕੇ, ਇਮਾਨਦਾਰੀ ਕਰੋ, ਆਪਣੇ ਵੀ ਸੁਪਨੇ ਪੂਰੇ ਕਰੋ, ਆਪਣੇ ਮਾਪਿਆਂ ਦੇ ਸੁਪਨੇ ਪੂਰੇ ਕਰੋ, ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦਿੰਦੇ। ਸੋ ਨਾ ਹੀ ਅੱਜ ਤੱਕ Canada ਨੇ ਧੱਕਾ ਕੀਤਾ। ਸੋ ਬੜਾ ਸ਼ਲਾਘਾਯੋਗ ਅਪਡੇਟ ਸੀਗਾ ਜੋ ਮੈਂ ਤੁਹਾਡੇ ਨਾਲ ਸਾਂਝਾ ਕੀਤਾ, ਤੇ ਤੁਸੀਂ ਸਕਰੀਨ ਤੇ ਅੱਜ ਚੱਲਦੀ ਤੇ ਆਪ ਦੇਖ ਵੀ ਲਿਆ ਹੋਊਗਾ। ਬਾਕੀ ਇਸ ਲਈ ਮੈਂ ਆਪਣੇ ਮਾਪਿਆਂ ਨੂੰ ਵੀ ਪਿਛਲੀ ਵੀਡੀਓ 'ਚ ਵੀ ਬੜਾ ਦਿਲੋਂ ਅਪੀਲ ਕੀਤੀ ਸੀਗੀ।
ਆਪਣੇ ਬੱਚਿਆਂ ਦੇ ਰੋਲ ਮਾਡਲ ਆਪ ਬਣੋ। ਜੇ ਤੁਹਾਡਾ ਬੱਚਾ ਕਿਤੇ ਉੱਥੇ ਢੇਰੀ ਢਾਉਂਦਾ ਨਾ, ਉਹਨੂੰ ਢੇਰੀ ਨਾ ਉੱਥੇ ਢਾਉਣ ਦਿਓ। ਉਹਦੇ ਬੱਚੇ ਨੂੰ ਕਹਾ, ਪੁੱਤ ਖੜਾ ਹੋ, ਕੋਈ ਗੱਲ ਨਹੀਂ। Canada ਗਿਆ ਕਿਉਂ ਸੀਗਾ? Canada ਗਿਆ ਸੀ ਨਾ ਸੁਪਨੇ ਪੂਰੇ ਕਰਨ, ਸੁਪਨੇ ਤਾਂ ਹੀ ਪੂਰੇ ਹੋਊਗਾ। ਆ ਮੁੱਢਲੇ ਦੋ ਤਿੰਨ ਤਿੰਨ ਸਾਲ ਜੇ ਸਾਂਭ ਲੈ, ਜੇ ਪਹਿਲੇ ਨਹੀਂ ਸਾਂਭੇ ਨਾ, ਅੱਜ ਤੋਂ ਹੀ ਮੈਂ ਕਹਿੰਦਾ ਦੋ ਤਿੰਨ ਸਾਲ ਦਾ ਸਫ਼ਰ ਜਿਹੜਾ ਸ਼ੁਰੂ ਕਰ ਲਵੇ, ਸਿਰੇ ਜਿਹੜਾ ਕਿ ਲੱਗ ਹੀ ਜਾਣਾ। ਪਰ ਇੱਕ ਗੱਲ ਹੋਰ ਯਾਦ ਰੱਖਿਓ, ਕਿਸੇ ਏਜੰਟ ਦੀ ਜੇਬ 'ਚ, ਕਿਸੇ EMPLOYER ਦੀ ਜੇਬ 'ਚ, ਕਿਸੇ ਕਿਸੇ ਵੀ ਮੈਂ ਤਾਂ ਕਹੂੰਗਾ ਵਕੀਲ ਦੀ ਜੇਬ ਦੇ ਵਿੱਚ ਪੈਸਾ ਨਹੀਂ ਪਾਉਣਾ। Canada ਨੇ ਬੜਾ ਸਿਸਟਮ ਸਿੱਧਾ ਸਿੱਧਾ ਬਣਾਇਆ ਹੋਇਆ ਵਾ, ਉੱਤੇ ਚੱਲਦੇ ਰਹੋ, ਫ੍ਰੀ ਦੇ ਵਿੱਚ PR ਲੈ ਕੇ ਜਾਓਗੇ ਮੈਂ ਤਾਂ ਕਹੂੰਗਾ ਬਿਲਕੁਲ, ਜੋ ਕਿ Canada ਚਾਹੁੰਦੀ ਵੀ ਹੈਗੀ ਆ। ਸੋ ਸਕਿੱਲ ਸਿੱਖੋ, ਮਿਹਨਤ ਕਰਦੇ ਰਹੋ, ਚੰਗੀ ਆਪਣੀ ਪੜ੍ਹਾਈ ਕਰੋ ਤੇ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋਗੇ ਤੇ ਮਾਪਿਆਂ ਨੂੰ ਕਹੋਗੇ ਢੇਰੀ ਢਾਉਣ ਦੀ ਲੋੜ ਨਹੀਂ। ਦੇਖਿਓ ਸਾਰੇ ਬੱਚੇ ਵਧੀਆ ਤਰੀਕੇ ਨਾਲ ਸੈਟਲ ਹੋਣਗੇ ਉੱਥੇ।